ਕਹਿੰਦੇ ਨੇ ਪੰਜਾਬ ਦੇ ਲੋਕਾਂ ਦੀਆਂ ਜਿਹੜੀਆਂ ਜ਼ਮੀਰਾਂ ਮਰ ਚੁੱਕੀਆਂ, ਜ਼ਮੀਰਾਂ ਪੰਜਾਬ ਦੇ ਲੋਕਾਂ ਦੀਆਂ ਮਰ ਚੁੱਕੀਆਂ। ਫਿਰ ਦੁਬਾਰਾ ਉਸੇ ਜਿਹੜੀ ਸਰਕਾਰ ਬਣਦੀ ਆ ਜਾਂ ਮੂਹਰੇ ਸਰਕਾਰ ਬਣਨ ਵਾਲੀ ਆ ਅਤੇ ਜਿਹੜੀਆਂ ਪਾਰਟੀਆਂ ਨੇ, ਤਿੰਨ ਚਾਰ ਪਾਰਟੀਆਂ ਬਣੀਆਂ ਹੋਈਆਂ ਨੇ, ਲੋਕ ਫੇਰ ਦੁਬਾਰਾ ਉਹਨਾਂ ਦੇ ਜਾਲ ਦੇ ਵਿੱਚ ਫਸ ਜਾਂਦੇ ਨੇ, ਪਤਾ ਨਹੀਂ ਕਿਉਂ। ਉਹਨਾਂ ਨੂੰ ਖੁਦ ਨੂੰ ਪਤਾ ਹੁੰਦਾ ਕਿ ਸਾਡੇ ਨਾਲ ਕਿੰਨਾ ਧੱਕਾ ਕੀਤਾ ਇਹਨਾਂ ਨੇ, ਪਰ ਸਾਡੇ ਲੋਕ ਆ ਜਿਹੜੇ, ਉਹ ਜਦੋਂ ਸਮਾਂ ਆ ਜਾਂਦਾ ਵੋਟਾਂ ਦਾ, ਵੋਟਾਂ ਵੇਲੇ ਜੋ ਚੀਜ਼ ਮਾੜੀ ਮੋਟੀ ਮਿਲਦੀ ਆ ਉਹਨੂੰ ਲੈ ਕੇ ਉਹ ਖੁਸ਼ ਹੋ ਜਾਂਦੇ ਨੇ। ਪਤਾ ਨਹੀਂ ਕੀ ਮਤਲਬ ਵੱਡਾ ਸਾਰਾ ਖਜ਼ਾਨਾ ਜਿਹੜਾ ਉਹਨਾਂ ਦੇ ਹੱਥ ਦੇ ਵਿੱਚ ਆ ਗਿਆ ਹੁੰਦਾ, ਉਹ ਦੁਬਾਰਾ ਫੇਰ ਵੋਟਾਂ ਉਸੇ ਥਾਂ 'ਤੇ ਦੁਬਾਰਾ ਦੱਬ ਦਿੰਦੇ ਨੇ। ਇਹ ਸਾਰੀਆਂ ਪਾਰਟੀਆਂ ਇੱਕੋ ਨੇ, ਇਹਨਾਂ ਪਿੱਛੇ ਨਾ ਲੜਿਆ ਕਰੋ, ਨਾ ਆਪਦੇ ਘਰ ਦੇ ਵਿੱਚ ਵਿਗਾੜ ਪਾਇਆ ਕਰੋ। ਇਹ ਵਿਆਹ ਸ਼ਾਦੀਆਂ ਦੇ ਵਿੱਚ ਇਕੱਠੇ ਹੋ ਜਾਂਦੇ ਨੇ ਸਾਰੇ, ਅਤੇ ਜਦੋਂ ਕਿਸੇ ਨੂੰ ਸ਼ਰਧਾਂਜਲੀ ਦੇਣੀ ਹੁੰਦੀ ਹੈ, ਕੋਈ ਕੈਂਡਲ ਮਾਰਚ ਕੱਢਣਾ ਹੁੰਦਾ, ਉਦੋਂ ਇਹ ਅਲੱਗ ਅਲੱਗ ਹੁੰਦੇ ਨੇ। ਫਿਰ ਹਰ ਇੱਕ ਨੂੰ ਐਂ ਹੁੰਦਾ ਕਿ ਆਪਣੇ ਆਪਣੀ ਵੀਡੀਓ ਜ਼ਿਆਦਾ ਚੱਲੇ ਕਿ ਹਾਂਜੀ ਆਹ ਪਾਰਟੀ ਨੇ ਕੈਂਡਲ ਮਾਰਚ ਕੱਢਿਆ, ਆਹ ਪਾਰਟੀ ਨੇ ਕੈਂਡਲ ਮਾਰਚ ਕੱਢਿਆ। ਉਦੋਂ ਕੈਂਡਲ ਮਾਰਚ ਵੇਲੇ ਮਾਰਚ ਵੇਲੇ ਇਹ ਇਕੱਠੇ ਨਹੀਂ ਹੋ ਸਕਦੇ, ਉਹ ਵਿਆਹ ਸ਼ਾਦੀਆਂ ਦੇ ਵਿੱਚ ਇਕੱਠੇ ਆ ਜਿਹੜੇ ਹੋ ਜਾਂਦੇ ਨੇ। ਪਾਰਟੀਆਂ ਇਕੱਠੀਆਂ ਦਾ ਕੀ ਭਾਵ? ਜਿਹੜੇ ਸਾਡੇ ਸਿੱਖ ਕੌਮ ਦੇ ਆਪਦੇ ਆਪ ਨੂੰ ਬਾਹਲੇ ਵੱਡੇ ਜਥੇਦਾਰ ਕਹਿੰਦੇ ਨੇ, ਜਿਨ੍ਹਾਂ ਦੀਆਂ ਜ਼ਮੀਰਾਂ ਮਰ ਚੁੱਕੀਆਂ ਨੇ, ਜਿਹੜੇ ਹਿੱਕ ਠੋਕ ਕੇ ਗੱਲ ਨਹੀਂ ਕਰ ਸਕਦੇ, ਸਾਡੇ ਜਿਹੜੇ ਜਥੇਦਾਰ ਬਣੇ ਹੋਏ ਨੇ, ਚਾਹੇ ਐਸ ਜੀ ਪੀ ਸੀ ਆ, ਐਸ ਜੀ ਪੀ ਸੀ, ਉਹ ਵੀ ਮਤਲਬ ਇਹਨਾਂ ਦੇ ਆਪਦੇ ਬੰਦੇ ਨੇ ਉਹਨਾਂ ਦੇ ਵਿੱਚ ਵੀ ਪਾਰਟੀਆਂ ਦੇ। ਜਦੋਂ ਗੱਲ ਆ ਜਾਂਦੀ ਹੈ ਸਿੱਖ ਕੌਮ 'ਤੇ, ਸਿੱਖ ਕੌਮ ਨੂੰ ਜਦੋਂ ਕੋਈ ਇਕੱਠਾ ਕਰਨ ਦੀ ਕੋਸ਼ਿਸ਼ ਕਰਦਾ, ਉਹਨਾਂ ਦੀ ਜ਼ਮੀਰ ਜਗਾਉਣ ਦੀ, ਸੁੱਤੀ ਹੋਈ ਜ਼ਮੀਰ ਜਗਾਉਣ ਦੀ ਜੇ ਉਦੋਂ ਜਦੋਂ ਕੋਈ ਕੋਸ਼ਿਸ਼ ਕਰਦਾ, ਸਿੰਘ ਉੱਠਦਾ, ਤਾਂ ਇਹ ਉਦੋਂ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਜਾਂਦੀਆਂ ਨੇ। ਊਂ ਇੱਕ ਦੂਜੇ ਨੂੰ ਗਾਲਾਂ ਕੱਢੀ ਜਾਣਗੇ, ਸਾਰਾ ਦਿਨ ਸੋਸ਼ਲ ਮੀਡੀਆ ਭਰਿਆ ਰਹਿੰਦਾ, ਇਹ ਇਹਨੇ ਐਂ ਕੀਤਾ। ਜਿਹੜੀ ਮੌਜੂਦਾ ਸਰਕਾਰ ਹੁੰਦੀ ਹੈ, ਹੋਰ ਪਾਰਟੀਆਂ ਐਂ ਮਤਲਬ ਉਹਨਾਂ ਦੇ ਇੱਕ ਦੂਜੇ ਦੇ ਧੜੇ ਐਂ ਪੂਰੇ ਤਕੜੇ ਇਲਜ਼ਾਮ ਲਾਉਂਦੇ ਨੇ। ਪਰ ਜਦੋਂ ਸਿੱਖ ਕੌਮ ਦੀ ਗੱਲ ਆ ਜਾਂਦੀ ਹੈ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਗੱਲ ਆ ਜਾਂਦੀ ਹੈ, ਘਬਰਾਉਣ ਉਹਨਾਂ ਤੋਂ ਘਬਰਾਉਂਦੇ ਨਹੀਂ, ਪਤਾ ਕਿਉਂ ਆ, ਕਿਸ ਵਜ੍ਹਾ ਕਰਕੇ ਉਹ ਤੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੋਂ ਘਬਰਾਉਂਦੇ ਨੇ ਚਾਰੇ ਪਾਰਟੀਆਂ, ਚਾਹੇ ਬੀਜੇਪੀ ਆ, ਚਾਹੇ ਸ਼੍ਰੋਮਣੀ ਅਕਾਲੀ ਦਲ ਆ, ਚਾਹੇ ਕਾਂਗਰਸ ਆ, ਚਾਹੇ ਮੌਜੂਦਾ ਸਰਕਾਰ ਆ, ਆਮ ਆਦਮੀ ਪਾਰਟੀ ਦੀ ਸਰਕਾਰ ਆ, ਚਾਹੇ ਚਾਹੇ ਭਗਵੰਤ ਮਾਨ ਆ। ਜਦੋਂ ਬੰਦੀ ਸਿੰਘਾਂ ਦੀ ਗੱਲ ਆ ਜਾਂਦੀ ਹੈ, ਇਹ ਇੱਕ ਨੁਕਤਾ ਫੜਿਆ ਹੋਇਆ ਸਾਰੀਆਂ ਪਾਰਟੀਆਂ ਨੇ, ਮੌਜੂਦਾ ਸਰਕਾਰ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਇਹ ਸਾਰੇ ਕਰਦੇ ਨੇ। ਜਦੋਂ ਜਿਹਦੀ ਵੀ ਸਰਕਾਰ ਹੁੰਦੀ ਹੈ, ਇਹਨਾਂ ਨੇ ਬਦਨਾਮ ਕਰਨਾ ਹੁੰਦਾ ਕਿ ਬੰਦੀ ਸਿੰਘਾਂ ਨੂੰ ਕਿਉਂ ਨਹੀਂ ਰਿਹਾਅ ਕਰ ਰਹੇ, ਉਹਨਾਂ ਨੇ ਉਮਰ ਇੰਨੀ ਭੋਗ ਚੁੱਕੇ ਆ, ਅੰਦਰੋਂ ਅੰਦਰੀ ਤਾਂ ਦਿਲ ਕਰਦਾ ਨਹੀਂ ਹੁੰਦਾ ਕਿ ਉਹਨਾਂ ਨੂੰ ਬਾਹਰ ਕੱਢਿਆ ਜਾਵੇ, ਘਬਰਾਉਂਦੇ ਨੇ ਕਿ ਬਾਹਰ ਆ ਕੇ ਕਦੇ ਸਾਨੂੰ ਨਾ ਹੀ ਸਾਡੀ ਨਾ ਛੁੱਟੀ ਕਰ ਦੇਣ, ਘਬਰਾਹਟ ਰਹਿੰਦੀ ਹੈ।
ਪਰ ਇੱਕ ਨੁਕਤਾ ਇਹ ਉਹਨਾਂ ਦਾ ਹੈਗਾ ਕਿ ਵੋਟਾਂ ਇਹਨਾਂ ਨੂੰ ਸਿੱਖ ਕੌਮ ਦੀਆਂ ਵਿੱਚ ਵੋਟਾਂ ਇਹਨਾਂ ਨੂੰ ਜਿਹੜੀਆਂ ਪੈ ਜਾਂਦੀਆਂ, ਕਿਸ ਬੇਸ 'ਤੇ ਪੈ ਜਾਂਦੀਆਂ ਕਿ ਹਾਂਜੀ ਬੰਦੀ ਸਿੰਘਾਂ ਨੂੰ ਇਹ ਬਾਹਰ ਨਹੀਂ ਕੱਢ ਰਹੇ, ਸਾਡੀ ਸਰਕਾਰ ਆ ਗਈ, ਅਸੀਂ ਬੰਦੀ ਸਿੰਘਾਂ ਨੂੰ ਬਾਹਰ ਕੱਢਾਂਗੇ, ਕਿਉਂਕਿ ਉਹ ਉਮਰ ਇੰਨੀ ਜ਼ਿਆਦਾ ਭੋਗ ਚੁੱਕੇ ਨੇ, ਜਿੰਨੀ ਉਹਨਾਂ ਦੀ ਸਜ਼ਾ ਬਣਦੀ ਸੀ ਉਦੋਂ ਦੁੱਗਣੀ ਸਜ਼ਾ ਤਾਂ ਉਹ ਭੋਗ ਚੁੱਕੇ ਆ, ਉਹਨਾਂ ਨੂੰ ਬਾਹਰ ਆਉਣਾ ਚਾਹੀਦਾ, ਪਰੋਲ ਵੀ ਉਹਨਾਂ ਨੂੰ ਦੇਣੀ ਚਾਹੀਦੀ ਆ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਗੱਲ ਆ ਜਾਂਦੀ ਹੈ ਤਾਂ ਉਹਦਾ ਕੋਈ ਗੁਨਾਹ ਹਜੇ ਤੱਕ ਇਹਨਾਂ ਤੋਂ ਪੇਸ਼ ਨਹੀਂ ਹੋਇਆ। ਘਬਰਾਹਟ ਸਿਰਫ ਇੰਨੀ ਹੋ ਗਈ ਸੀ ਕਿ ਸਿੱਖ ਕੌਮ ਆ ਸਾਰੀ ਦੁਬਾਰਾ ਇਕੱਠੀ ਹੋ ਰਹੀ ਹੈ, ਸਿੱਖ ਕੌਮ ਦੀ ਤਾਕਤ ਨੂੰ ਇਹ ਸਮਝਦੇ ਨੇ, ਪਰ ਵਿੱਚ ਬਹੁਤ ਸਾਰੇ ਬੰਨ੍ਹ ਕੇ ਦਸਤਾਰ, ਸਿਰ 'ਤੇ ਤਾਜ ਰੱਖਿਆ ਹੋਇਆ, ਕਿਵੇਂ ਮਿਲਿਆ, ਕਿੰਨੀਆਂ ਸ਼ਹੀਦੀਆਂ ਹੋਈਆਂ, ਕਿੰਨੀਆਂ ਕੁਰਬਾਨੀਆਂ ਹੋਈਆਂ, ਉਹ ਘੁੰਮ ਭੁੱਲ ਗਏ ਨੇ। ਉਹ ਉਹਨਾਂ ਦੀ ਜ਼ਮੀਰਾਂ ਮਰ ਚੁੱਕੀਆਂ। ਉਹ ਰਾਜਨੀਤਿਕ ਸਟੰਟ ਖੇਡਣ ਦੀ ਕੋਸ਼ਿਸ਼ ਕਰਦੇ ਰਹਿੰਦੇ ਨੇ, ਰਾਜਨੀਤੀ ਦੇ ਵਿੱਚ ਵੜੇ ਹੋਏ ਨੇ ਬਸ ਕਿ ਆਹ ਸਾਡੇ ਨਾਲ ਤਾਂ ਜੇ ਸਾਡੇ ਨਾਲ ਤਾਂ ਵੱਡਾ ਲੀਡਰ ਹੈਗਾ, ਨਾ ਤਾਂ ਕਾਹਨੂੰ ਲੈਣਾ, ਫਿਰ ਕੰਟਰੋਵਰਸ਼ੀਅਲ 'ਚ ਕੰਮ ਜਿਹਾ ਹੋ ਜਾਂਦਾ ਕਿ ਸਾਡੇ ਨਾਲ ਆਹ ਬੰਦਾ ਹੈਗਾ, ਚਾਹੇ ਅਕਾਲੀ ਦਾ, ਚਾਹੇ ਕਾਂਗਰਸ ਦਾ, ਚਾਹੇ ਬੀਜੇਪੀ ਦਾ, ਚਾਹੇ ਆਮ ਆਦਮੀ ਪਾਰਟੀ ਦਾ ਵੱਡਾ ਲੀਡਰ ਆ, ਕਿ ਉਹਦੇ ਨਾਲ ਹੈਗੀ, ਉਹ ਖੁਸ਼ ਹੋ ਜਾਂਦਾ। ਪਰ ਆਪਦੀ ਤਾਕਤ ਆ ਉਹ ਸਿੱਖ, ਉਹ ਸਿੰਘ ਆਪਦੀ ਉਹ ਤਾਕਤ ਉਹ ਭੁੱਲ ਜਾਂਦਾ। ਬਹੁਤ ਦਰਦ ਹੁੰਦਾ ਹੈ ਕਿ ਜਿਹੜੇ ਬਲਾਤਕਾਰੀ ਨੇ, ਜਿਨ੍ਹਾਂ ਨੂੰ ਵਾਰ-ਵਾਰ ਪਲੋ ਪਰੋਲ ਦਿੱਤੀ ਜਾਂਦੀ ਆ, ਉਹ ਆ ਜਾਂਦੇ ਨੇ ਪਰੋਲ 'ਤੇ ਕਿ ਹਾਂਜੀ ਇਹਨਾਂ ਦਾ ਸੁਭਾਅ ਸਹੀ ਆ, ਐਂ ਆ, ਜੋ ਆ, ਸੋ ਚੀਜ਼ਾਂ। ਪਰ ਜਦੋਂ ਗੱਲ ਬੰਦੀ ਸਿੰਘਾਂ ਦੀ ਆ ਜਾਂਦੀ ਆ, ਜਦੋਂ ਗੱਲ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਗੱਲ ਆ ਜਾਂਦੀ ਆ, ਉਹਨਾਂ ਦੇ ਸਾਥੀਆਂ ਦੀ ਗੱਲ ਆ ਜਾਂਦੀ ਹੈ, ਹਾਲਾਂਕਿ ਜੇਲ੍ਹ ਦੇ ਵਿੱਚ ਸ਼ਿਫਟ ਕਰ ਦਿੱਤਾ ਪੰਜਾਬ ਦੀ ਜੇਲ੍ਹ ਦੇ ਵਿੱਚ, ਪਰ ਪਰੋਲ ਦੀ ਗੱਲ ਨੇੜੇ ਤੇੜੇ ਨਹੀਂ ਵੀ ਆਉਂਦੀ ਕਿ ਘਬਰਾ ਰਹਿੰਦਾ ਕਿਸ ਗੱਲ ਦਾ ਕਿ ਪਰੋਲ 'ਤੇ ਆ ਗਿਆ, ਇਹ ਨਹੀਂ ਪਤਾ ਮੁੜ ਕੇ ਜਾਊ ਕਿ ਨਾ ਜਾਊ, ਆਪਦਾ ਪਰੋਲ 'ਤੇ ਆ ਗਿਆ ਤਾਂ ਇਹ ਨਹੀਂ ਪਤਾ ਜਾਂਦਾ ਜਾਂਦਾ ਛੁੱਟੀ ਦੇ ਵਿੱਚ ਕੀ ਸਾਡੇ 'ਤੇ ਬੰਬ ਬੰਨ੍ਹ ਜਾਵੇ, ਲੋਕਾਂ ਦੀਆਂ ਜ਼ਮੀਰਾਂ ਜਗਾ ਦੇਣ, ਇਹਨਾਂ ਨੂੰ ਘਬਰਾਹਟ ਰਹਿ ਜਾਂਦੀ ਹੈ। ਹੁਣ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ 'ਤੇ ਦੁਬਾਰਾ ਐਨ ਐਸ ਏ ਜਿਹੜੀ ਵਧਾ ਦਿੱਤੀ ਗਈ। ਡਰ ਬਸ ਕਿ ਇਕੱਲਾ ਸਤਾਈ ਦੇ ਵਿੱਚ ਮੁੱਖ ਮੰਤਰੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨਾ ਬਣ ਜਾਵੇ। ਜੇ ਸਿੱਖ ਕੌਮ ਦੀ ਜ਼ਮੀਰ ਜਾਗੀ, ਇਕੱਠੇ ਹੋਏ, ਤਾਂ ਦੋ ਹਜ਼ਾਰ ਸਤਾਈ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਵੀ ਮੁੱਖ ਮੰਤਰੀ ਬਣ ਸਕਦਾ, ਅਧਿਕਾਰ ਵੀ ਹੈ। ਕਿੰਨੇ ਲੋਕਾਂ ਦੇ ਨਸ਼ੇ ਛੁਡਾਏ ਨੇ, ਕਿੰਨੇ ਮਾਵਾਂ ਦੇ ਪੁੱਤ ਆ ਜਿਹੜੇ ਬਚਾਏ ਨੇ ਚਿੱਟੇ ਤੋਂ, ਕਿੰਨੇ ਲੋਕਾਂ ਨੂੰ ਗੁਰੂ ਦਾ ਸਿੰਘ ਬਣਾਇਆ। ਪਰ ਇਹ ਪਾਰਟੀਆਂ ਕੋਲੇ ਇੱਕ ਸਵਾਲ ਨਹੀਂ ਹੁੰਦਾ ਸਿਰਫ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਲਾ ਲਓ, ਸੰਤ ਜਰਨੈਲ ਸਿੰਘ ਭਿੰਡਰਾਂ ਖਾਲਸਾ ਨੂੰ ਲਾ ਲਓ, ਬੰਦੀ ਸਿੰਘਾਂ ਨੂੰ ਲਾ ਲਓ, ਇਹ ਬਦਨਾਮ ਕਰਨ ਦੀ ਇਹ ਕੋਸ਼ਿਸ਼ ਕਰਦੇ ਰਹਿੰਦੇ ਆ। ਹੁਣ ਜਿਵੇਂ ਮਜੀਠੀਆ ਨੇ ਇਲਜ਼ਾਮ ਲਾ ਦਿੱਤਾ ਸੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ 'ਤੇ ਕਿ ਉਹ ਤਾਂ ਜੇਲ੍ਹ ਦੇ ਵਿੱਚ ਨਸ਼ਾ ਕਰਦਾ, ਉਹਦੇ ਕੋਲ ਤਾਂ ਫੋਨ ਵੀ ਆ, ਉਹਦੇ ਸਾਥੀ ਵੀ ਨਸ਼ਾ ਕਰਦੇ ਨੇ।
ਇਹ ਮੱਚਦੇ ਨੇ, ਆਪ ਦੀ ਪੀੜ੍ਹੀ ਥੱਲੇ ਨਹੀਂ ਸੋਟਾ ਮਾਰਦੇ ਕਿ ਜਿਹੜਾ ਨਸ਼ਾ ਪੰਜਾਬ ਦੇ ਵਿੱਚ ਚਿੱਟੇ ਦਾ ਨਸ਼ਾ, ਘਾਤਕ ਨਸ਼ਾ ਜਿਹੜਾ ਵੜਿਆ, ਉਹ ਕਿਹਨੇ ਵਾੜਿਆ? ਉਹ ਮਜੀਠੀਆ ਦੀ ਬਦੌਲਤ ਹੈ। ਪਰ ਇਹ ਸਰਕਾਰਾਂ ਦੇਖ ਲਓ ਕਿੱਡੀਆਂ ਗੰਦੀਆਂ, ਇੱਕ ਦੂਜੇ 'ਤੇ ਇਲਜ਼ਾਮ ਲਾਈ ਜਾਣਗੀਆਂ। ਭਗਵੰਤ ਮਾਨ ਕਹਿੰਦਾ ਮੈਂ ਫਾਈਲ ਖੋਲ੍ਹੀ ਬੈਠਾ, ਫਰੋਲੀ ਆਨਾ ਹਰ ਇੱਕ ਦੀ ਫਾਈਲ, ਐਂ ਹੋਊ ਜੋ ਹੋਊ, ਪਰ ਇਹ ਕਿਸੇ ਦਾ ਬਾਲ ਵੀ ਵਿੰਗਾ ਨਹੀਂ ਕਰਦੇ ਜਿਹੜਾ ਇਹਨਾਂ ਦੇ ਬਰਾਬਰ ਦਾ। ਕਿੰਨਾ ਕੁ ਭਗਵੰਤ ਮਾਨ ਨੇ ਮਜੀਠੀਆ ਨੂੰ ਤੰਗ ਕਰਤਾ, ਕਿੰਨਾ ਕੁ ਸੁਖਬੀਰ ਬਾਦਲ ਨੂੰ ਤੰਗ ਕਰਤਾ, ਕਿੰਨਾ ਕੁ ਰਾਜੇ ਵੜਿੰਗ ਨੂੰ ਤੰਗ ਕਰਤਾ ਕਾਂਗਰਸ ਨੂੰ, ਕਿ ਕਿੰਨਿਆਂ ਕੁ ਨੂੰ ਤੰਗ ਕਰਤਾ ਇਹਨੇ ਵੱਡੇ ਲੀਡਰਾਂ ਨੂੰ। ਕਿਉਂ? ਪਤਾ ਉਹ ਬਰਾਬਰ ਦੇ ਨੇ। ਮਾੜੇ ਬੰਦਿਆਂ ਦੇ ਧੌਸ, ਮਾੜੇ ਬੰਦਿਆਂ ਦੇ ਝੂਠੇ ਪਰਚੇ, ਉਹਨੂੰ ਹੀ ਕਰਕੇ ਆਪਦੀ ਵਾਹ ਵਾਹ ਖੱਟੀ ਜਾਂਦੇ ਆ। ਅਤੇ ਜਿਹੜੇ ਦੂਜੇ ਦੂਜਾ ਧੜਾ, ਉਹ ਇਹਨਾਂ ਦੇ ਬਸ ਇਹ ਇਲਜ਼ਾਮ ਲਾਉਂਦੇ ਆ ਕਿ ਇਹਨਾਂ ਨੇ ਕੱਖ ਨਹੀਂ ਕੀਤਾ ਜਦੋਂ ਦੀ ਸਰਕਾਰ ਬਣੀ ਹੈ, ਉਹ ਆਪਦਾ ਕੰਮ ਕਰੀ ਜਾਂਦੇ ਆ। ਰਾਜਨੀਤਿਕ ਸਟੰਟ ਆ ਕਿ ਸਤਾਈ ਦੇ ਵਿੱਚ ਸਾਡੀ ਸਰਕਾਰ ਬਣੇ। ਕੰਮ ਉਹਨਾਂ ਨੇ ਵੀ ਉਹੋ ਜਿਹੇ ਕਰਨੇ ਨੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਕਰ ਰਹੀ ਹੈ। ਪੰਜਾਬ 'ਤੇ ਕਿੰਨਾ ਜ਼ਿਆਦਾ ਕਰਜ਼ਾ ਜਿਹੜਾ ਚੜ੍ਹਾ ਦਿੱਤਾ, ਝੂਠੇ ਸਕੂਲਾਂ ਦੇ ਉਦਘਾਟਨ ਕੀਤੇ ਜਾ ਰਹੇ ਆ, ਹਾਲਾਂਕਿ ਪੈਸੇ ਲੱਗੇ ਨਹੀਂ ਕੋਈ, ਕੋਈ ਬੋਰਡ 'ਤੇ ਲਾ ਰਿਹਾ, ਕੋਈ ਕਿੱਥੇ ਲਾ ਰਿਹਾ ਕਰਕੇ ਆਪਦਾ। ਇੱਕ ਭਗਵੰਤ ਮਾਨ ਨੇ ਹੁਕਮ ਦਿੱਤਾ ਕਿ ਸਕੂ ਸਿੱਖਿਆ ਕ੍ਰਾਂਤੀ ਸ਼ੁਰੂ ਕਰ ਦਿਓ ਭਾਈ, ਸਕੂਲਾਂ ਦੇ ਉਦਘਾਟਨ ਕਰਨੇ ਸ਼ੁਰੂ ਕਰ ਦਿਓ, ਕਹਿ ਦਿਓ ਬਸ ਕਿ ਸਾਡੇ ਹੀ ਬਣਾਏ ਵੇ ਆ, ਬਹੁਤ ਟਾਈਮ ਦੇ ਬਣਾਏ ਵੇ ਆ, ਉਦਘਾਟਨ ਸਾਡੀ ਸਰਕਾਰ 'ਚ ਕਰਨ ਲੱਗੇ ਆ। ਕਿ ਹੋਰਾਂ ਦੇ ਜਦੋਂ ਪਹਿਲਾਂ ਹੋਰ ਸਰਕਾਰ ਹੁੰਦੀ ਸੀ, ਅਸੀਂ ਸਕੂਲਾਂ ਦਾ ਕੰਮ ਤਾਂ ਉਦੋਂ ਹੀ ਸ਼ੁਰੂ ਕਰਤਾ ਸੀ ਆਪਦੇ ਪੈਸਿਆਂ ਦਾ, ਕਿ ਹੁਣ ਅਸੀਂ ਉਦਘਾਟਨ ਕਰਨ ਲੱਗੇ ਹੋਏ ਹਾਂ।